ਕਾਰਪੋਰੇਸ਼ਨ ਬਣੀ ਹੈ, ਜਿੱਥੇ ਤੁਸੀਂ ਆਪਣਾ ਮਿਊਨਿਸਪਲ ਕਾਉਂਸਲਰ ਚੁਣਦੇ ਹੋ ਜਾਂ ਮਿਊਨਿਸਪਲ ਕਮੇਟੀ ਦਾ ਮੈਂਬਰ ਕਹਿ ਲਈਏ ਜਾਂ ਐਮਸੀ ਸਾਹਿਬਾਨ ਕਹਿ ਲਈਏ। ਇਹਦੇ ਨਾਲ ਲੋਕਾਂ ਦੀ ਆਵਾਜ਼ ਔਰ ਲੋਕਾਂ ਦੇ ਮੁੱਦੇ ਐਡਰੈਸ ਕਰਨ ਦਾ ਇੱਕ ਬੜਾ ਵੱਡਾ ਪਲੇਟਫਾਰਮ ਹੁੰਦਾ। ਮਗਰ ਜਦੋਂ ਸਰਕਾਰ ਇਸ ਜ਼ਿੰਮੇਵਾਰੀ ਤੋਂ ਭੱਜੇ, ਉਹ ਹਾਲਾਤ ਉਦੋਂ ਪੈਦਾ ਹੁੰਦੇ ਜਦੋਂ ਸਰਕਾਰ ਨੂੰ ਆਪਣੇ ਤੇ ਕੌਨਫੀਡੈਂਸ ਨਾ ਹੋਵੇ ਕਿ 2.75 ਸਾਲ ਬੀਤ ਗਏ, ਕੰਮ ਤਾਂ ਕੋਈ ਕੀਤਾ ਨਹੀਂ, ਵੋਟਾਂ ਮੰਗਾਂਗੇ ਕਿਸ ਗੱਲ ਦੀਆਂ? ਔਰ ਇਹੀ ਕਾਰਨ ਹੈ ਕਿ ਕੱਲ ਭਗਵੰਤ ਮਾਨ ਸਾਹਿਬ ਵੋਟਾਂ ਮੰਗਦੇ ਮੰਗਦੇ ਕਹਿੰਦੇ, ਤੱਕੜੀ ਨੂੰ ਵੋਟ ਪਾ ਦੇ, ਕਿਉਂਕਿ ਉਹਨੂੰ ਵੀ ਕਿਤੇ ਨਾ ਕਿਤੇ, ਮੈਂ ਸਮਝਦਾ, ਮਹਿਸੂਸ ਹੋਣ ਲੱਗ ਪਿਆ ਕਿ ਨਾ ਤਾਂ ਕਾਂਗਰਸ ਨੇ ਕੋਈ ਕੰਮ ਕੀਤਾ ਤੇ ਚੁਟਕਲੇ ਸੁਣਾਉਣ ਤੋਂ ਸਿਵਾਏ ਮੈਂ ਵੀ ਕੰਮ ਕੋਈ ਨਹੀਂ ਕੀਤਾ। ਹਾਂ, ਇੱਕ ਕੰਮ ਜ਼ਰੂਰ ਉਹ ਕਰ ਲੈਂਦੇ ਟਾਈਮ ਨਾਲ ਹੀ। ਆਮ ਤੌਰ ਤੇ ਤਾਂ ਸ਼ਾਮ ਦਾ ਕੰਮ ਹੁੰਦਾ, ਸਵੇਰੇ ਹੀ ਲਾ ਲੈਂਦੇ। ਔਰ ਬੰਦਾ ਜਦੋਂ ਸਰੂਰ 'ਚ ਹੋਵੇ, ਫਿਰ ਜੋ ਕੁਝ ਮਰਜ਼ੀ ਬੋਲੀ ਜਾਵੇ, ਅਗਲਾ ਹੱਸ ਕੇ ਟਾਲ ਦਿੰਦਾ ਕਿ ਯਾਰ, ਇਹਦੀ ਤਾਂ ਖਾਧੀ ਪੀਤੀ, ਇਹਨੂੰ ਕਹਿਣਾ ਕੀ ਹੈ? ਮਗਰ ਮੇਰੇ ਵੀਰੋ, ਖਾਧੀ ਪੀਤੀ 'ਚ ਨੁਕਸਾਨ ਹੋ ਜਾਣਾ ਆਪਣਾ। ਇਹ ਖਾਧੀ ਪੀਤੀ ਦਾ ਨਜ਼ਾਰਾ ਆ ਅੱਜ ਜੋ ਪੰਜਾਬ ਦੇ ਲਾਅ ਐਂਡ ਆਰਡਰ ਦੇ ਜੋ ਹਾਲਾਤ ਬਣੇ। ਇਹ ਖਾਧੀ ਪੀਤੀ ਦਾ ਹੀ ਨਤੀਜਾ ਹੈ ਜੋ ਅੱਜ ਇੰਡਸਟਰੀ ਪੰਜਾਬ ਤੋਂ ਭੱਜਦੀ ਜਾ ਰਹੀ ਹੈ। ਇਹ ਖਾਧੀ ਪੀਤੀ ਦਾ ਹੀ ਨਤੀਜਾ ਹੈ ਕਿ ਅੱਜ ਐਜੂਕੇਸ਼ਨ ਦੇ ਜੋ ਹਾਲਾਤ ਨੇ, ਪੰਜਾਬ ਸਰਕਾਰ ਸਕੂਲਾਂ ਦੇ ਜੋ ਹਾਲਾਤ ਨੇ। ਆ ਤੁਹਾਡੇ ਇੱਥੇ ਇੱਕ ਬਿਲਡਿੰਗ ਸੀ ਜਿਹੜਾ ਸਕੂਲ ਆਫ ਐਮੀਨੈਂਸ ਕਹਿ ਕੇ ਉਹਦੀ ਲੀਪਾ ਪੋਚੀ ਕਰਕੇ, ਸੁਰਖੀ ਬਿੰਦੀ ਲਾ ਕੇ ਸਕੂਲ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਉਹਦੀ ਬਿਲਡਿੰਗ ਢੱਠ ਗਈ ਸੀ, ਕਿਉਂਕਿ ਅੰਦਰ ਸਿਸਟਮ ਖੋਖਲਾ ਕਰਤਾ। ਇਹ ਖਾਧੀ ਪੀਤੀ ਦਾ ਨਤੀਜਾ ਹੈ ਕਿ ਅੱਜ ਐਜੂਕੇਸ਼ਨ, ਜਿਹੜੇ ਕਹਿੰਦੇ ਸੀ ਬਦਲਾਵ ਲਿਆਵਾਂਗੇ, ਹਾਂ, ਬਦਲਾਵ ਇੰਨਾ ਕੁ ਤਾਂ ਜ਼ਰੂਰ ਆ ਗਿਆ। ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ I don't, ਮੈਂ ਇਸ ਗੱਲ ਦਾ ਐਡਵੋਕੇਟ ਨਹੀਂ ਆ ਕਿ ਪੀਣੀ ਚਾਹੀਦੀ, ਮਗਰ ਇਹ ਬਦਲਾਵ ਜ਼ਰੂਰ ਆ ਗਿਆ ਕਿ ਪਹਿਲਾਂ ਕਿਸੇ ਮੁੱਖ ਮੰਤਰੀ ਦੀ ਇਹ ਖਬਰ ਨਹੀਂ ਸੁਣਨ ਨੂੰ ਮਿਲਦੀ ਸੀ ਕਿ ਉਹ ਬਾਹਰਲੇ ਮੁਲਕ ਗਿਆ ਤੇ ਉਹਨੂੰ ਜਦੋਂ ਵਾਪਸੀ ਸੀ ਸਾਡੇ ਦੇਸ਼ ਨੂੰ, ਉਹਨੂੰ ਲਫਥੈਂਜ਼ਾ ਦੀ ਫਲਾਈਟ ਤੋਂ ਲਾਹਤਾ ਗਿਆ ਕਿਉਂਕਿ ਉਹਨੇ ਖਾ ਪੀ ਵੱਧ ਲਈ ਸੀ। ਇਹ ਸ਼ਾਇਦ ਪਹਿਲੀ ਵਾਰੀ ਇਹ ਖਬਰ ਮਿਲੀ ਹੈ, ਜਰਮਨੀ ਤੋਂ ਜਹਾਜ਼ ਤੋਂ ਉਤਾਰਤਾ ਗਿਆ ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਨੇ ਖਾਧੀ ਪੀਤੀ ਵੱਧ ਗਈ।
Shame, shame.
ਔਰ I think it's a very disrespectful act, ਕਿਉਂਕਿ ਪੰਜਾਬ ਇੱਕ ਇਹ ਮਾਵਾਂ, ਇਹ ਜਿਹੜੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਬਲਿਦਾਨ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਐਂਡ ਇਹਦਾ ਬੜਾ ਗੌਰਵਮਈ ਇਤਿਹਾਸ ਹੈ। And when ਇਹ ਜਿਹੀ ਗੱਲ ਕਿਸੇ ਮੁੱਖ ਮੰਤਰੀ ਬਾਰੇ ਨਿਕਲ ਕੇ ਆਉਂਦੀ ਹੈ ਤੇ ਮੈਂ ਸਮਝਦਾ ਉਹਦੇ ਨਾਲ ਮਾਨ ਸਤਿਕਾਰ ਨਾ ਤਾਂ ਇਸ ਧਰਤੀ ਦਾ ਵੱਧਦਾ ਤੇ ਨਾ ਤੁਹਾਡਾ ਵੱਧਦਾ। ਔਰ ਮੈਂ ਜਿਹੜੀ ਗੱਲ ਪਹਿਲਾਂ ਕਰ ਰਿਹਾ ਸਾਂ ਕਿ ਅੱਜ ਭਾਈਚਾਰਕ ਸਾਂਝ ਨੂੰ ਖਤਰਾ ਹੈ, ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਅੱਜ ਜਿਹੜੇ 80 ਦਾ ਜਿਹੜਾ ਸਮਾਂ ਸੀ ਨਾ ਜੀ, 80s and 90s, ਜਦੋਂ ਐਂਟੀ ਨੈਸ਼ਨਲ ਫੋਰਸਸ, ISI, Pakistan ਔਰ ਕਮਜ਼ੋਰ ਵਜ਼ਾਰਤਾਂ, ਉਹਦਾ ਰਿਜ਼ਲਟ ਵੇਖਣ ਨੂੰ ਮਿਲਦਾ ਸੀਗਾ ਕਿ ਥਾਣਿਆਂ ਤੱਕ ਅਟੈਕ ਹੋ ਜਾਂਦੇ ਸੀ। ਇਨ ਦਾ ਲਾਸਟ ਮਹੀਨੇ ਡੇਢ 'ਚ ਹਰ ਥਾਣੇ ਦੇ ਉੱਤੇ ਬਾਰਡਰ ਜ਼ਿਲ੍ਹੇ 'ਚ, ਮਾਝੇ ਦੇ ਜ਼ਿਲ੍ਹੇ 'ਚ ਬੰਬ ਸਿੱਟੇ ਗਏ। ਔਰ ਜਦੋਂ ਅਸੀਂ ਕਹਿੰਦੇ ਬੰਬ ਡਿੱਗਿਆ ਤੇ ਪੁਲਿਸ ਕਹਿੰਦੀ ਨਹੀਂ, ਟਾਇਰ ਪਾਟਿਆ। ਸਾਡੇ ਮਜੀਠੇ ਥਾਣੇ 'ਚ ਹੀ 11 ਵਜੇ ਪੁਲਿਸ ਕਹਿੰਦੀ ਟਾਇਰ ਪਾਟਿਆ। ਇੱਕ ਹੋਰ ਥਾਣਾ ਇਸਲਾਮਾਬਾਦ ਸ੍ਰੀ ਅੰਮ੍ਰਿਤਸਰ ਸਾਹਿਬ ਦਾ, ਉੱਥੇ 3 ਵਜੇ ਸਵੇਰੇ। ਤੇ ਮੈਂ ਇੱਕ ਪੁਲਿਸ ਵਾਲੇ ਵੀਰ ਨੂੰ ਫੋਨ ਕਰਕੇ ਪੁੱਛਿਆ, ਮੈਂ ਕਿਹਾ ਯਾਰ ਥਾਣੇ 'ਚ ਇਹ ਤੁਸੀਂ ਹਵਾ ਕਦੋਂ ਦੀ ਭਰਨ ਲੱਗ ਗਏ ਹੋ? ਟਾਇਰ ਪੈਂਚਰ ਵਾਲੀ ਦੁਕਾਨ ਕਦੋਂ ਦੀ ਖੋਲ੍ਹ ਲਈ ਹੈ ਤੁਸੀਂ? ਤੁਹਾਨੂੰ ਤਾਂ ਰਾਤ ਨੂੰ 11 ਕੁ ਵਜੇ ਸੁਰਤ ਮੁਰਤ ਥੋੜ੍ਹੀ ਘੱਟ ਹੀ ਰਹਿੰਦੀ ਹੈ, ਤੁਸੀਂ ਹਵਾ ਕਿਹੜੇ ਵੇਲੇ 3 ਵਜੇ ਭਰੀ ਜਾਂਦੇ ਸੀ ਇਹ ਜੀ? ਮੇਰੇ ਵੀਰੋ, ਕੰਪਰੈਸਰ ਨਹੀਂ ਕਿਸੇ ਥਾਣੇ 'ਚ। ਮੈਂ ਕਿਹਾ ਹਵਾ ਕਿਵੇਂ ਭਰਦੇ ਸੀ? ਕਹਿੰਦੇ ਉਹ ਪੰਪ ਨਾਲ ਭਰਦੇ ਸੀ। ਮੈਂ ਕੋਈ ਮਹਾਰਥੀ ਹਵਾ ਭਰਦਾ ਹੋਣਾ ਜਿਹਨੇ ਟਾਇਰ ਹੀ ਪਾੜਤਾ। ਏਡੀ ਸਾਈਕਲ ਦਾ ਟਾਇਰ ਨਹੀਂ ਪਾੜਦਾ, ਤੁਸੀਂ ਮੋਟਰਸਾਈਕਲ ਦਾ ਟਾਇਰ ਪਾੜਤਾ। ਔਰ ਉਹੋ ਜਿਹੇ ਡੀਜੀਪੀ ਸਾਹਿਬ ਜਿਹੜੇ ਟਾਇਰ ਪਾਟੇ ਦਾ ਜਾਇਜ਼ਾ ਲੈਣ ਸ੍ਰੀ ਅੰਮ੍ਰਿਤਸਰ ਸਾਹਿਬ ਆਏ, ਤੇ ਗੱਲ ਤਾਂ ਉੱਥੋਂ ਹੀ ਨੰਗੀ ਹੋ ਗਈ ਕਿ ਜੇ ਡੀਜੀਪੀ ਸਾਹਿਬ ਪਤਾ ਲੈਂਦੇ ਰਹੇ ਫਿਰਦੇ ਆ ਤੇ ਟਾਇਰ ਤਾਂ ਨਹੀਂ ਪਾਟਿਆ, ਕੋਈ ਬੰਬ ਹੀ ਡਿੱਗਿਆ। ਮਗਰ ਮੁੱਖ ਮੰਤਰੀ ਸਾਹਿਬ ਦੀ ਇਸ ਮੁੱਦੇ ਤੇ ਚੁੱਪੀ, ਮੁੱਖ ਮੰਤਰੀ ਸਾਹਿਬ ਦੀ ਲਾਅ ਐਂਡ ਆਰਡਰ ਬਾਰੇ ਬੋਲਣਾ ਕੁਛ ਨਹੀਂ, ਔਰ ਇਹੀ ਕਾਰਨ ਬਣ ਰਿਹਾ ਕਿ ਅੱਜ ਪੰਜਾਬ 'ਚ all is not well, all is in the well। ਮਤਲਬ ਲੋਕੀ ਡਰਦੇ ਨੇ, ਇਨਵੈਸਟਮੈਂਟ ਹੋ ਨਹੀਂ ਰਹੀ ਔਰ ਡਿਵੈਲਪਮੈਂਟ ਜਿੱਥੇ ਖਲੋ ਗਈ ਹੈ। ਮੈਂ ਪੁੱਛਣਾ ਚਾਹੁੰਦਾ, ਲਾਸਟ ਅੱਜ 2.75 ਸਾਲ ਹੀ ਹੋ ਗਏ ਜੀ, 2.75 ਸਾਲ 'ਚ ਜੇ ਮੁੱਖ ਮੰਤਰੀ ਸਾਹਿਬ ਨੇ, ਲੁਧਿਆਣਾ ਸ਼ਹਿਰ ਮੈਂਚੈਸਟਰ ਮੰਨਿਆ ਜਾਂਦਾ ਜੀ ਸਾਡੇ ਦੇਸ਼ ਦਾ, ਇਸ ਮੈਂਚੈਸਟਰ ਸ਼ਹਿਰ 'ਚ ਕਦੇ ਇੱਕ ਵੀ ਨੀਂਹ ਪੱਥਰ ਰੱਖ ਕੇ ਗਏ ਹੋ? ਚੰਨੀ ਸਾਹਿਬ ਤਾਂ ਕਹਿੰਦੇ ਹੁੰਦੇ ਸਨ ਨਾ ਕਿ ਮੈਂ ਉਹਨਾਂ ਨੂੰ ਅਸੀਂ ਪੁੱਛਿਆ ਕਿ ਤੁਹਾਡੀ ਪ੍ਰਾਪਤੀ ਦੱਸੋ ਕਾਂਗਰਸ ਦੀ, ਕਹਿੰਦੇ ਜਿੰਨੇ ਪੱਚ ਅਸੀਂ ਲਾਏ ਆ ਕਿਸੇ ਮੁੱਖ ਮੰਤਰੀ ਨੇ ਨਹੀਂ ਲਾਏ ਹੋਣੇ। ਮੈਂ ਕਹਿੰਦਾ ਚੰਨੀ ਸਾਹਿਬ, ਅੱਜ ਤਾਂ ਤੁਸੀਂ ਚੰਗੇ ਲੱਗਣ ਲੱਗ ਪਏ ਭਗਵੰਤ ਮਾਨ ਦੇ ਹਿਸਾਬ ਨਾਲ। ਤੁਸੀਂ ਪੱਚ ਤਾਂ ਲਾਏ ਸੀ, ਤਾਂ ਪਿਓ ਦਾ ਪੁੱਤ ਪੱਚ ਲਾਉਣ ਤੋਂ ਵੀ ਗਿਆ। ਅੱਜ ਹਾਲਾਤ ਇਹ ਹੋ ਗਏ ਕਿ ਡਿਵੈਲਪਮੈਂਟ, ਇਹ I think history books 'ਚ ਇਹ ਲਫ਼ਜ਼ ਲੱਭਿਆ ਜਾਊਗਾ, ਕਿਉਂਕਿ ਡਿਵੈਲਪਮੈਂਟ ਜਾਂ ਕੋਈ ਇੰਡਸਟਰੀ, ਕੋਈ ਇਨਵੈਸਟਮੈਂਟ ਪੰਜਾਬ 'ਚ ਆ ਨਹੀਂ ਰਹੀ ਔਰ ਪੰਜਾਬ ਅੱਜ 3.75 ਲੱਖ ਕਰੋੜ ਦਾ ਕਰਜ਼ਾਈ ਆ। ਔਰ ਇਹ ਨਾ ਸਮਝ ਲਿਓ ਕਿ ਇਹ ਕਰਜ਼ਾ ਕਿਤੇ ਕਿਸੇ ਨੇ ਲਾਹ ਦੇਣਾ ਸਰਕਾਰਾਂ ਨੇ, ਇਹ ਕਰਜ਼ਾ ਤੁਹਾਡੇ ਸਿਰ ਹੈ। ਇਹ ਕਰਜ਼ਾ ਤੁਹਾਡੇ ਤੋਂ ਹੀ ਟੈਕਸ ਦੀ ਵਸੂਲੀ ਕਰਕੇ ਲੱਥਣਾ, ਨਹੀਂ ਤਾਂ ਇਹ ਕਿਸੇ ਮੁੱਖ ਮੰਤਰੀ ਨੇ ਆਪਦੀ ਜੇਬ ਤੋਂ ਨਹੀਂ ਕੱਢ ਕੇ ਦੇ ਦੇਣੇ ਪੈਸੇ। ਮਗਰ 3.75 ਲੱਖ ਦਾ ਕਰਜ਼ਾ ਚੜ੍ਹਾਤਾ, ਡਿਵੈਲਪਮੈਂਟ ਕੋਈ ਨਹੀਂ ਹੋਈ, ਨੌਕਰੀ ਕੋਈ ਨਹੀਂ ਮਿਲੀ, ਸਕੂਲ ਦੇ ਹਾਲਾਤ ਨਹੀਂ ਬਦਲੇ, ਹਸਪਤਾਲ ਦੇ ਹਾਲਾਤ ਨਹੀਂ ਬਦਲੇ। ਔਰ ਮੇਰੇ ਵੀਰੋ, ਅੱਜ ਇਹ ਵੋਟਾਂ ਪਤਾ ਨਹੀਂ ਕਿਸ ਗੱਲ ਦੀ ਮੰਗਦੇ। ਸੋ ਮੈਂ ਇਹਨਾਂ ਗੱਲਾਂ 'ਚ ਜ਼ਿਆਦਾ ਨਾ ਜਾਂਦਾ ਹੋਇਆ, I think you owe it to yourself, ਤੁਸੀਂ ਇਹ ਵੋਟ ਆਪਣੇ ਲਈ ਪਾਉਣੀ ਹੈ ਔਰ ਜੇ ਕਾਬਲ ਲੋਕਾਂ ਨੂੰ ਪਾਓਗੇ, ਚੰਗੇ ਲੋਕਾਂ ਨੂੰ ਪਾਓਗੇ ਔਰ ਖੇਤਰੀ ਪਾਰਟੀ, ਜਿਹੜੀ ਪੰਜਾਬ ਦੀ ਪਾਰਟੀ ਹੈ, ਜਿਹਨੇ ਪੰਜਾਬ ਦੀ ਗੱਲ ਪਹਿਲਾਂ ਕਰਨੀ ਹੈ, not like ਜਿਹੜੀ ਕੇਂਦਰ ਤੋਂ ਚੱਲਣ ਵਾਲੀਆਂ ਪਾਰਟੀਆਂ ਨੇ, ਜਿਹੜੀ ਪੰਜਾਬ ਨੂੰ ਰਿਮੋਟ ਕੰਟਰੋਲ ਨਾਲ ਚਲਾਉਣੀਆਂ ਚਾਹੁੰਦੀਆਂ ਨੇ, ਜਿਹੜਾ ਸਿਰਫ ਪੰਜਾਬ ਨੂੰ ਗੋਰਿਆਂ ਵਾਂਗੂ, ਈਸਟ ਇੰਡੀਆ ਕੰਪਨੀ ਵਾਂਗੂ ਲੁੱਟ ਕੇ ਮਾਲ ਦਿੱਲੀ ਨੂੰ ਲੈ ਕੇ ਜਾਣਾ ਚਾਹੁੰਦੀਆਂ ਨੇ, ਉਹਨਾਂ ਤੋਂ ਜੇ ਬਚੋਗੇ, ਗੁਰੇਜ਼ ਕਰੋਗੇ ਤੇ ਭਲਾ ਆਪਣਾ ਹੀ ਕਰੋਗੇ। ਸ਼ਾਇਦ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਐਡਾ ਮਹਾਨ ਸੂਬਾ ਪੰਜਾਬ ਤੇ ਉਹਦਾ ਮੁੱਖ ਮੰਤਰੀ ਜਾ ਕੇ ਇੱਕ ਦਿੱਲੀ ਦੇ ਐਮਐਲਏ ਅੱਗੇ ਝੁਕ ਜਾਂਦਾ, ਉਹ ਤੋਂ ਹੁਕਮ ਲੈਂਦਾ ਕਿ ਦੱਸੋ ਪੰਜਾਬ 'ਚ ਕਰਨਾ ਕੀ ਹੈ। ਭਾਈ, ਕੇਜਰੀਵਾਲ ਪਹਿਲਾਂ ਤਾਂ ਮੁੱਖ ਮੰਤਰੀ ਸੀ, ਹੁਣ ਤਾਂ ਐਮਐਲਏ ਰਹਿ ਗਿਆ ਨਾ ਕੱਲਾ। ਔਰ ਉਸ ਐਮਐਲਏ ਤੋਂ ਡਾਇਰੈਕਸ਼ਨ ਲੈ ਰਹੇ ਹੋ ਜਿਹਦਾ ਆਪ ਦਾ ਪੂਰਾ ਸੂਬਾ ਨਹੀਂ, ਸਟੇਟਹੁੱਡ ਉਹਦੇ ਕੋਲ ਨਹੀਂ। ਵੱਡਾ ਸੂਬਾ ਪੰਜਾਬ, ਪੰਜਾਬ ਦਾ ਮੁੱਖ ਮੰਤਰੀ ਕਿਸੇ ਨੂੰ ਸਲਾਹ ਦੇਵੇ ਤੇ ਸ਼ਾਨ ਤੁਹਾਡੀ ਵੀ ਵਧੇ, ਇੱਜ਼ਤ ਤੁਹਾਡੀ ਵੀ ਵਧੇ। ਤੇ ਜੇ ਪੰਜਾਬ ਦਾ ਮੁੱਖ ਮੰਤਰੀ ਜਾ ਕੇ ਦਿੱਲੀ ਦੇ ਮੁੱਖ ਮੰਤਰੀ ਅੱਗੇ ਹੁਕਮ ਲੈਣ ਦੀ ਹੱਥ ਜੋੜ ਕੇ ਖਲੋਤਾ ਰਵੇ, ਜਿਹੜਾ ਆਪ ਮੈਨੂੰ ਲੱਗਦਾ ਡੇਢ ਦੋ ਸਾਲ ਉਹਦੀ ਅੱਧੀ ਕੈਬਨਿਟ ਸ਼ਰਾਬ ਘੁਟਾਲੇ 'ਚ ਅੰਦਰ ਹੋ ਗਈ ਹੋਵੇ, ਉਹਨੇ ਕੀ ਡਾਇਰੈਕਸ਼ਨ ਦੇਣੀ ਹੈ ਤੇ ਕੀ ਤੁਹਾਨੂੰ ਰਸਤਾ ਦਿਖਾਉਣਾ ਹੈ? ਔਰ ਆਪ ਦਾ ਗਵਰਨੈਂਸ ਮਾਡਲ, ਬਦਲਾਵ ਦਾ ਮਾਡਲ ਇੱਕ ਫੇਲ ਮਾਡਲ ਸਾਬਤ ਹੋਇਆ, ਜਿਹਨੇ ਪੰਜਾਬ ਦਾ ਨੁਕਸਾਨ ਕੀਤਾ, ਪੰਜਾਬ ਦਾ ਭਲਾ ਨਹੀਂ ਕੀਤਾ। ਇਸ ਲਈ ਮੈਂ ਅੱਜ ਅਪੀਲ ਕਰਦਾ ਤੁਹਾਨੂੰ ਸਭ ਨੂੰ ਕਿ ਤੁਸੀਂ ਕਾਰਪੋਰੇਸ਼ਨ 'ਚ ਅੱਜ ਇੱਥੇ ਸਾਡੇ ਤਿੰਨ ਕੈਂਡੀਡੇਟ ਇਕੱਠੇ ਹੋਏ ਆ। ਭਿੰਦਾ ਸਾਹਿਬ, ਜਿਨ੍ਹਾਂ ਦਾ ਕੰਮ ਤੁਸੀਂ ਵੇਖਿਆ ਔਰ ਜਿੰਨੀ ਹਿੰਮਤ ਨਾਲ ਇਹਨਾਂ ਨੇ, ਮੈਨੂੰ ਯਾਦ ਹੈ ਪਿਛਲੀ ਇਲੈਕਸ਼ਨ ਜਿਹੜੀ ਸੀ, ਬੜੇ ਪਰਚੇ ਪੁਰਚੇ ਹੋਏ ਸੀ ਇਹਨੇ, ਔਰ ਇੱਕ ਵਜ਼ੀਰ ਦੇ ਖਿਲਾਫ ਖਲੋ ਕੇ ਆਪ ਦੀ ਆਵਾਜ਼ ਤੇ ਆਪ ਦੇ ਲੋਕਾਂ ਦੀ ਆਵਾਜ਼ ਬੁਲੰਦ ਕਰਨ ਦੀ ਹਿੰਮਤ, ਇਹ ਹਿੰਮਤ ਵੀ ਹਰੇਕ ਦੇ ਵੱਸ ਨਹੀਂ ਹੈ ਜੀ। ਹੁਕਮਰਾਨਾਂ ਦੇ ਖਿਲਾਫ ਲੜਨਾ ਕੋਈ ਕੰਮ ਸੌਖਾ ਨਹੀਂ ਹੈ, ਜਦੋਂ ਪਤਾ ਹੋਵੇ ਸਵੇਰੇ ਪੁਲਿਸ ਲੈ ਜੂ ਫੜ ਕੇ, ਝੂਠਾ ਪਰਚਾ ਪੈ ਜੂ, ਫੇਰ ਉੱਥੋਂ ਬਹਾਲ ਹੋ ਕੇ ਆਉਣਾ ਪੈਣਾ। ਇਹਦੀ ਹਿੰਮਤ ਹੈ ਕਿ ਪਿਛਲੀ ਵਾਰੀ ਵੀ ਲੜਿਆ ਸੀਗਾ, ਮਗਰ ਇਸ ਕਿਸਮ ਦਾ ਧੱਕਾ ਹੋਇਆ, ਗੋਲੀਆਂ ਚੱਲੀਆਂ, ਪਤਾ ਨਹੀਂ ਕੀ ਕੁਝ ਹੋਇਆ, ਮਗਰ ਫੇਰ ਵੀ ਇਹ ਬੰਦਾ ਡੋਲਿਆ ਨਹੀਂ। ਅੱਜ ਫੇਰ ਤੁਹਾਡੀ ਕਚਹਿਰੀ 'ਚ ਆ ਕੇ ਖੜਾ। I think you owe it to him ਕਿ ਜੇ ਇਹ ਜਿਹਾ ਹਿੰਮਤੀ ਵਕੀਲ ਕਰੋਗੇ ਤੇ ਸੱਚ ਦੀ, ਹੱਕ ਦੀ ਆਵਾਜ਼ ਉਠਾਉਣ ਤੋਂ ਕਦੇ ਪਿੱਛੇ ਨਹੀਂ ਹਟੂਗਾ। ਔਰ ਕਾਮਯਾਬ ਹਿੰਮਤੀ ਬੰਦਾ, ਇਹਦੀ ਵਾਰਡ ਤੁਹਾਡੇ ਇਸ ਇਲਾਕੇ 'ਚ ਪੈਂਦੀ ਆ। ਔਰ ਮੈਨੂੰ ਪਤਾ ਲੱਗਿਆ ਵੋਟਾਂ ਵੀ ਸ਼ਾਇਦ 5-6 ਹਜ਼ਾਰ ਹੀ ਆ। ਇੰਨੀ 5500 ਵੋਟਾਂ, ਮੈਨੂੰ ਲੱਗਦਾ 2500 ਪੈਣੀ ਆ, ਢਾਈ ਤਿੰਨ, 3000 ਪੈ ਜੂ। 3000 'ਚ ਚਾਰ ਕੈਂਡੀਡੇਟ ਆ, ਕੱਢਣ ਪਾਉਣ ਨੂੰ ਤਾਂ ਵੈਸੇ ਕੁਝ ਹੈ ਨਹੀਂ, ਜਿੰਨਾ ਕੁ ਮਲਾ ਖਿੱਚ ਧੂਹ ਹੋਣੀ ਆ। ਮਗਰ ਜੇ ਧਿਆਨ ਨਾਲ ਪਹਿਰਾ ਦੇ ਦਿਓ, ਪਹਿਰਾ ਲਾ ਕੇ ਰੱਖੋ ਤੇ ਕਾਮਯਾਬ ਵਕੀਲ ਕਾ ਮੈਨੂੰ ਲੱਗਦਾ 700-800 ਵੋਟਾਂ ਵਾਲੇ ਨੇ ਇੱਥੇ ਕਾਉਂਸਲਰ ਦਾ ਮੈਂਬਰ 1000 ਵੋਟਾਂ ਵਾਲੇ ਨੇ ਬਣ ਜਾਣਾ। ਔਰ ਇਹਦੇ ਲਈ ਬਹੁਤ ਬਰੀਕੀ 'ਚ ਦੇਖਣ ਦੀ ਲੋੜ ਹੈ, ਘਰ ਘਰ ਦਸਤਕ ਕਰਨ ਦੀ ਲੋੜ ਹੈ। ਔਰ ਆਈ ਅਰਜ ਐਵਰੀਬਡੀ ਕਿ ਭਾਈ ਉਸ ਦਿਨ ਕਦੇ ਛੁੱਟੀ ਨਾ ਮਨਾਇਓ। ਸ਼ਹਿਰ 'ਚ ਥੋੜਾ ਨਾ ਰਿਵਾਜ ਚੱਲਦਾ, ਗੁੱਸਾ ਨਾ ਕਰ ਜਿਓ, ਪਿੰਡ 'ਚ ਤਾਂ ਬੰਦੇ ਨਿਕਲ ਆਉਂਦੇ ਵੋਟਾਂ ਪਾਉਣ ਵਾਲੇ, ਸ਼ਹਿਰ ਵਾਲੇ ਦੇ ਜਿੱਦਣ ਵੋਟਾਂ ਆਉਂਦੀਆਂ ਉਸ ਦਿਨ ਛੁੱਟੀ ਹੋ ਜਾਂਦੀ ਹੈ ਤੇ ਕਹਿੰਦੇ ਚਲੋ ਅੱਜ ਸੰਡੇ ਹੀ ਮਨਾ ਲਈਏ, ਭਾਵੇਂ ਸੰਡੇ ਹੁਣੇ 4 ਦਿਨ ਪਹਿਲਾਂ ਨਿਕਲ ਕੇ ਗਿਆ ਹੋਵੇ। ਇਸ ਲਈ ਸੰਡੇ ਨਾ ਬਣਾਇਓ, ਉਸ ਦਿਨ ਤਾਂ ਮੰਡੇ ਹੀ ਬਣਾਇਓ, ਆਪਣੇ ਲਈ ਵੋਟ ਪਾ ਕੇ ਆਇਓ, ਸੋ that ਕਾਮਯਾਬ ਚੰਗਾ ਨੇਕ ਇਨਸਾਨ ਤੁਹਾਡੀ ਆਵਾਜ਼ ਬਣੇ ਔਰ ਜਿਹੜਾ ਇਲਾਕੇ ਦਾ ਭਲਾ ਕਰ ਸਕੇ। ਇਸੇ ਤਰ੍ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਡੰਗ ਸਾਹਿਬ ਜਿਨ੍ਹਾਂ ਨੇ ਬਹੁਤ ਵੱਡੀ ਸੇਵਾ ਇਸ ਇਲਾਕੇ ਦੀ, ਏਰੀਏ ਦੀ ਕੀਤੀ ਸੀ, ਵਾਰਡ ਨੰਬਰ 53 ਤੋਂ, ਅੱਜ ਉਹਨਾਂ ਦੀ ਸੁਪੁੱਤਰ ਸਰਦਾਰ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਘਰ ਦੇ ਅਮਰਜੀਤ ਕੌਰ ਜੀ ਖਲੋਤੇ, ਸਾਡੇ ਸਤਿਕਾਰਯੋਗ ਭੈਣ ਜੀ। ਮੈਂ ਜ਼ਰੂਰ ਬੇਨਤੀ ਕਰੂੰਗਾ ਕਿ ਜਿੱਥੇ ਜਿੱਥੇ ਤੁਹਾਡੇ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ ਉਸ ਵਾਰਡ 'ਚ ਬੈਠੇ, ਉੱਥੇ ਤੱਕ ਵੀ ਪਹੁੰਚ ਕੇ ਚੋਣ ਨਿਸ਼ਾਨ ਤੱਕੜੀ ਨੂੰ ਕਾਮਯਾਬ ਕਰੇ। ਔਰ ਸਾਡੇ ਸਤਿਕਾਰਯੋਗ ਡਾਕਟਰ ਸੁਖਲੀਨ ਕੌਰ ਗਰੇਵਾਲ ਜੀ, ਡਾਕਟਰ ਬਾਈ ਪ੍ਰੋਫੈਸ਼ਨ, ਪੜ੍ਹੇ ਲਿਖੇ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੇ। I think ਜੇ ਇਹ ਲੋੜ ਹੈ, ਸਮੇਂ ਦੀ ਲੋੜ ਹੈ, ਔਰ ਇਹ ਵੀ ਅੱਜ ਤੁਹਾਡੇ ਕੋਲ ਆਏ ਆ ਵਾਰਡ ਨੰਬਰ 55 ਤੋਂ। ਇਹਨਾਂ ਸਾਰਿਆਂ ਦੀ ਕਾਮਯਾਬੀ 'ਚ I feel ਕਿ ਤੁਹਾਡੀ ਖੇਤਰੀ ਪਾਰਟੀ
ਅੱਜ ਵਾਰਡ ਨੰਬਰ 60 ਦੇ ਵਿੱਚ ਮੀਟਿੰਗ ਕੀਤੀ ਗਈ ਹੈ। ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਸਾਡੇ ਇੱਥੇ ਆਏ ਨੇ। ਇਹ ਵਾਰਡ ਦਾ ਹਿੱਸਾ ਜਿਹੜਾ ਸਰਗੋਧਾ ਕਲੋਨੀ ਦਾ, ਇਸ ਵਾਰ ਮੇਰਾ ਨਵਾਂ ਹੀ ਅਟੈਚ ਹੋਇਆ, ਸੋ ਇਸ ਕਰਕੇ ਉਹਨਾਂ ਦੀ ਦਸਤਕ ਹੋਈ ਆ ਤੇ ਬੜੇ ਉਤਸ਼ਾਹ ਵਾ ਲੋਕਾਂ ਦੇ ਵਿੱਚ। ਲੋਕ ਹੁੰਮ ਹੁਮਾ ਕੇ ਆਏ ਨੇ ਵਿਚਾਰ ਸੁਣਨ ਵੱਡੇ ਲੀਡਰ ਸਾਹਿਬਾਨ ਦੇ। ਔਰ ਦੇਖੋ, ਇਹ ਇਲਾਕਾ ਬਹੁਤ ਇਗਨੋਰ ਹੋ ਗਿਆ, ਬਹੁਤ ਜ਼ਿਆਦਾ ਇਗਨੋਰ। ਮੈਂ ਲੋਕਾਂ ਦੇ ਵਿੱਚ ਗਿਆ, ਡੋਰ ਟੂ ਡੋਰ ਗਿਆ, ਪਰ ਲੋਕਾਂ ਨੇ ਬਹੁਤ ਹੀ ਜ਼ਿਆਦਾ ਵੱਡੇ ਪੱਧਰ ਤੇ welcome ਕੀਤਾ। ਲੋਕ ਚਾਹੁੰਦੇ ਨੇ ਵੀ ਜਿੱਦਾਂ ਭਿੰਦੇ ਨੇ ਸਰਾਭਾ ਨਗਰ, ਗੁਰਦੇਵ ਨਗਰ ਦੀ ਡਿਵੈਲਪਮੈਂਟ ਕੀਤੀ ਸੀ, ਉੱਦਾਂ ਹੁਣ ਸਾਡੇ ਇਲਾਕੇ ਦੀ ਹੋ ਜੂ। ਮੈਂ ਦੇਖਿਆ ਜੀ, ਇੱਥੇ ਬਹੁਤ ਹਾਲਾਤ ਪਾਰਕਾਂ ਦੇ ਮਾੜੇ ਨੇ, ਸੜਕਾਂ ਦੇ ਮਾੜੇ ਨੇ ਔਰ ਮੇਨ ਜਿਹੜੀ ਗੱਲ ਆ, ਇੱਥੇ ਕੋਈ ਵੀ ਇਹੋ ਜਿਹਾ ਐਨਵਾਇਰਮੈਂਟ ਨਹੀਂ ਦਿੱਤਾ ਗਿਆ ਜਿਹਦੇ ਨਾਲ ਇਹ ਪੌਸ਼ ਕਲੋਨੀ ਲੱਗੇ। ਇਹ ਇੱਕ ਮੁਹੱਲਾ ਟਾਈਪ ਲੱਗ ਰਿਹਾ ਔਰ ਇਹ ਇੱਕ ਪੌਸ਼ ਏਰੀਏ ਦੇ ਵਿੱਚ ਇਹ ਕਲੋਨੀ ਆ। ਸੋ ਇਹਨੂੰ ਉਹ ਰੰਗਤ ਦੇਣੀ ਬਹੁਤ ਜ਼ਰੂਰੀ ਆ, ਇਹਦੇ 'ਚ ਉਹ ਫੈਸਿਲਿਟੀਜ਼ ਦੇਣੀਆਂ ਬਹੁਤ ਜ਼ਰੂਰੀ ਆ। ਸੋ ਅੱਜ ਲਾਅ ਐਂਡ ਆਰਡਰ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਆ, ਇਹ ਪੌਸ਼ ਏਰੀਆ ਦੇ ਵਿੱਚ ਸਨੈਚਿੰਗ, ਕਦੇ ਮੋਬਾਈਲ ਖੋਹੇ ਜਾਂਦੇ ਆ, ਕਦੇ ਚੈਨੀਆਂ ਲਾਹ ਲਈਆਂ ਜਾਂਦੀਆਂ ਔਰ ਲੇਡੀਜ਼ ਸੈਰ ਤੱਕ ਨਹੀਂ ਕਰ ਸਕਦੀਆਂ। ਸੋ ਆਪਾਂ ਨੂੰ ਸਾਰਿਆਂ ਨੂੰ ਚਾਹੀਦਾ, ਜਿਹੜੀਆਂ ਬੇਸਿਕ ਨੀਡਸ ਨੇ ਸਾਡੀਆਂ, ਉਹ ਵੀ ਨਹੀਂ ਪੂਰੀਆਂ ਹੋ ਰਹੀਆਂ, ਜੋ ਕਾਰਪੋਰੇਸ਼ਨ ਦਾ ਇੱਕ ਫਰਜ਼ ਬਣਦਾ ਵੀ ਹਰ ਬੰਦਾ ਇਹ ਟੈਕਸ ਲੈਂਦੇ ਨੇ, ਵੀ ਬੇਸਿਕ ਸਹੂਲਤਾਂ ਵੀ ਨਹੀਂ ਸਾਨੂੰ ਦੇ ਰਹੇ ਤੇ ਉਸ ਤੋਂ ਬਾਅਦ ਇਹ ਸਾਨੂੰ ਇਹਨਾਂ ਤੋਂ ਕੋਈ ਆਸ ਨਹੀਂ। ਸੋ ਬਹੁਤ ਨੁਕਸਾਨ ਕਰਤਾ ਇਹਨਾਂ ਨੇ, ਝਾੜੂ ਵਾਲਿਆਂ ਨੇ। ਅੱਜ ਸਾਨੂੰ ਬਹੁਤ ਡਾਕਟਰ ਸੁਖਲੀਨ ਕੌਰ ਨੂੰ ਬਹੁਤ ਬਲ ਮਿਲਿਆ। ਅੱਜ ਸਾਡੇ ਬਿਕਰਮਜੀਤ ਸਿੰਘ ਨੇ ਜੋ 8 ਸਾਲ ਤੋਂ ਸੇਵਾ ਕਰ ਰਹੇ ਸੀ ਆਮ ਆਦਮੀ ਪਾਰਟੀ ਦੀ, ਇਹਨਾਂ ਨੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦਾ ਜਦੋਂ ਇਹਨਾਂ ਨੂੰ ਚਾਨਣਾ ਹੋਇਆ, ਜਦੋਂ ਉਹਨਾਂ ਦੇ ਭੇਤ ਖੁੱਲ੍ਹੇ ਤਾਂ ਇਹਨਾਂ ਦਾ ਦਰਦ ਜਾਗਿਆ। ਇਹ ਕਹਿੰਦੇ ਨਹੀਂ, ਮੈਂ ਪੰਜਾਬ ਨੂੰ ਬਰਬਾਦ ਨਹੀਂ ਹੋਣ ਦੇਣਾ, ਲੁਧਿਆਣੇ ਸ਼ਹਿਰ ਨੂੰ ਬਰਬਾਦ ਨਹੀਂ ਹੋਣ ਦੇਣਾ। ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਜੋ ਇੰਟਰਨਲ ਇਹਨਾਂ ਦੀ ਗੇਮ ਚੱਲ ਰਹੀ ਹੈ, ਮੈਂ ਉਹਦੇ ਵੱਡੇ ਵੱਡੇ ਖੁਲਾਸੇ ਕਰਾਂਗਾ। ਸੋ ਤੁਸੀਂ ਇਹਨਾਂ ਦੀ ਵੀ ਬਾਈਟ ਲੈ ਕੇ ਇਹਨਾਂ ਤੋਂ ਵੀ ਸੁਣੋ ਔਰ ਇਹ ਬਿਕਰਮ ਜੀ ਵੀ ਨਾਲ ਇਹਨਾਂ ਨੂੰ 55 ਨੰਬਰ ਵਾਰਡ, 55 ਨੰਬਰ ਵਾਰਡ 'ਚ ਜੇਤੂ ਕਰਾਰ ਦੇਣਗੇ ਨਾਲ ਮਦਦ ਕਰਕੇ ਔਰ।